ਖਬਰ ਹੁਸ਼ਿਆਰਪੁਰ-ਚੰਡੀਗੜ੍ਹ ਮਾਰਗ ਤੇ ਸਥਿਤ ਨੰਗਲ ਸ਼ਹੀਦਾਂ ਵਿਖੇ ਮੌਜੂਦ ਬੰਦ ਪਏ ਟੋਲ ਪਲਾਜ਼ਾ ਨਜ਼ਦੀਕ ਤੋਂ ਹੈ, ਜਿੱਥੇ ਕਿ ਟੋਲ ਪਲਾਜ਼ਾ ਨਜ਼ਦੀਕ ਗੰਨੇ ਦੇ ਰਸ ਦਾ ਵੇਲਣਾ ਚਲਾਉਣ ਵਾਲੀ ਇੱਕ ਪ੍ਰਵਾਸੀ ਮਹਿਲਾ ਦੀ ਵੇਲਣੇ 'ਚ ਚੁੰਨੀ ਆ ਜਾਣ ਕਾਰਨ ਗਲਾ ਘੁੱਟਣ ਕਾਰਨ ਮੌਤ ਹੋ ਜਾਣ ਦੀ ਖਬਰ ਸਾਹਮਣੇ ਆਈ ਹੈ। ਮ੍ਰਿਤਕ ਮਹਿਲਾ ਦੀ ਪਹਿਚਾਣ ਯਮਨੋਤਰੀ ਪਤਨੀ ਲక్ష్ਮੀ ਸ਼ੰਕਰ ਵਜੋਂ ਹੋਈ ਹੈ, ਜੋ ਕਿ ਉੱਤਰ ਪ੍ਰਦੇਸ਼ ਦੀ ਰਹਿਣ ਵਾਲੀ ਸੀ। ਜਾਣਕਾਰੀ ਦਿੰਦਿਆਂ ਥਾਣਾ ਸਦਰ ਦੇ police ਅਧਿਕਾਰੀ ਨੇ ਦੱਸਿਆ ਕਿ ਉਹਨਾਂ ਨੂੰ ਇਹ ਸੂਚਨਾ ਮਿਲੀ ਸੀ ਕਿ ਬੰਦ ਪਏ ਟੋਲ ਪਲਾਜ਼ਾ ਨਜ਼ਦੀਕ ਇੱਕ ਮਹਿਲਾ ਦੀ ਮੌਤ ਹੋ ਗਈ ਹੈ ਤੇ ਜਦੋਂ ਉਹ ਮੌਕੇ ਤੇ ਪਹੁੰਚੇ ਤਾਂ ਵੇਖਿਆ ਕਿ ਰਸ ਦੇ ਵੇਲਣੇ 'ਚ ਮਹਿਲਾ ਦੀ ਚੁੰਨੀ ਆ ਜਾਣ ਕਾਰਨ ਉਸ ਦਾ ਗਲਾ ਘੁੱਟ ਹੋ ਗਿਆ ਸੀ ਤੇ ਗਲਾ ਘੁੱਟਣ ਕਾਰਨ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ। ਉਹਨਾਂ ਦੱਸਿਆ ਕਿ police ਵੱਲੋਂ ਮਹਿਲਾ ਦੀ ਲਾਸ਼ ਨੂੰ ਕਬਜ਼ੇ 'ਚ ਲੈ ਕੇ ਸਿਵਲ ਹਸਪਤਾਲ hoshiarpur 'ਚ ਪੋਸਟਮਾਰਟਮ ਲਈ ਰਖਵਾ ਦਿੱਤਾ ਗਿਆ ਹੈ। police ਅਧਿਕਾਰੀ ਦਾ ਕਹਿਣਾ ਹੈ ਕਿ ਮ੍ਰਿਤਕਾ ਦਾ ਪਤੀ ਆਪਣੇ ਪਿੰਡ ਯੂਪੀ ਗਿਆ ਹੋਇਆ ਹੈ ਤੇ police ਵੱਲੋਂ ਬਣਦੀ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ। hoshiarpur news ਦੇ ਨਾਲ chetan kashyap ਦੀ ਰਿਪੋਰਟ।
ਵੇਲਿਆਂ ਦੇ ਉੱਤੇ ਮੌਤ ਹੋਈ ਹੈ, ਕੀ ਕਾਰਨ ਇਹਦਾ ਪਤਾ ਲੱਗਾ?
ਤੇ ਮੈਂ ਥਾਣੇ ਡਿਊਟੀ ਅਫਸਰ ਸੀਗਾ ਜੀ, ਮੈਨੂੰ ਫੋ- ਇਤਲਾਹ ਮਿਲੀ ਸੀਗੀ ਕਿ ਨੰਗਲ ਸਿੱਧਾ ਟੋਲ ਪਲਾਜ਼ੇ ਲਾਗੇ ਕੋਈ ਬੇਲਣੇ ਵਿੱਚ ਲੜਕੀ ਦੇ ਚੁੰਨੀ ਫਸਣ ਨਾਲ ਕੋਈ ਡੈਥ ਹੋਈ ਆ। ਮੌਕੇ ਤੇ ਆਏ ਆ ਜੀ। ਲੜਕੀ ਦਾ ਪਤਾ ਨਾ ਪਤਾ ਲੱਗਾ, ਨਾਂ ਹੈਗਾ ਜਮੰਤਰੀ, ਵਾਈਫ ਆਫ ਲక్ష్ਮੀ ਸ਼ੰਕਰ, ਵਾਸੀ ਯੂਪੀ, ਜ਼ਿਲ੍ਹਾ ਜੌਨਪੁਰ, ਇੱਥੇ ਨੰਗਲ ਸਿੱਧਾ ਰਹਿੰਦੇ ਨੇ। ਬੇਲਣੇ ਤੇ ਇਹ ਲੜਕੀ ਜਨਾਨੀ ਆ ਜਿਹੜੀ ਜਾਂਦੀ ਸੀਗੀ, ਘਰ ਵਾਲੇ ਦਾ ਯੂਪੀ ਗਿਆ ਹੋਇਆ ਆ, ਘਰ ਵਾਲੇ ਦਾ ਯੂਪੀ ਗਿਆ ਹੋਇਆ ਆ, ਬੱਚੇ ਸਕੂਲ ਗਏ ਸੀ, ਮੁ- ਮੁੰਡਾ ਮਿਲਿਆ ਉਹਦਾ ਛੋਟਾ, ਤੇ ਸਡਨਲੀ ਡੈਥ ਹੋਈ ਹੈ ਇੱਥੇ ਬੇਲਣੇ ਜਾਣ ਕਰਕੇ ਹੋਈ ਹੈ, ਚੁੰਨੀ ਫਸੀ ਹੈ ਇਹਦੀ। ਬਾਕੀ ਉਹ ਉਹਦੇ- ਉਹਦਾ ਬੇਟਾ ਕਹਿੰਦਾ ਜਦੋਂ ਇਹਦੇ ਫਾਦਰ ਆਉਣਗੇ ਯੂਪੀ ਦੇ ਜੌਨਪੁਰ ਤੋਂ, ਉਹਦੇ ਆਉਣ ਤੇ ਆਪਾਂ ਕਾਰਵਾਈ ਕ- ਕਰਾਂਗੇ, ਉਹਦੇ ਵੀ ਬਿਆਨ ਤੇ ਸਟੇਟਮੈਂਟ ਤੇ ਜੋ ਲਿਖਾਉਣਗੇ ਕਰਾਵਾਂਗੇ। ਫਿਲਹਾਲ ਇਹਦੀ ਬੋਡੀ ਆ ਉਹ ਕਬਜ਼ੇ 'ਚ ਲੈ ਕੇ ਆਪਾਂ ਸਿਵਲ ਹਸਪਤਾਲ ਮੋਰਚੇ ਵਿੱਚ ਰਖਾ ਰਹੇ ਹਾਂ। ਉਹਨਾਂ ਦੇ ਵਾਰਸ ਆਉਣ ਤੇ ਜੋ ਬਣਦੀ ਕਾਰਵਾਈ ਕਰ ਦਾਂਗੇ।
ਹਾਂਜੀ, ਕੀ ਨਾਮ ਆ?
ਸਤੀਸ਼ ਕੁਮਾਰ।
ਜਿਹੜੀ ਲੇਡੀਜ਼ ਦੀ ਮੌਤ ਹੋਈ ਹੈ, ਕੀ ਲੱਗਦਾ ਜੀ ਤੁਹਾਨੂੰ?
ਉਹ ਸਾਡੇ ਰਿਸ਼ਤੇਦਾਰੀ ਚੋਂ ਸੀ।
ਕਿੱਥੇ ਰਹਿੰਦੇ ਸੀ?
ਹੈਂ?
ਕਿੱਥੇ ਰਹਿੰਦੇ, ਰਹਿਣ ਵਾਲੇ ਕਿੱਥੇ ਦੇ ਆ?
ਜੌਨਪੁਰ ਜ਼ਿਲ੍ਹਾ।
ਇੱਥੇ ਕਿੱਥੇ ਰਹਿੰਦੇ ਸੀਗੇ?
ਇੱਥੇ ਉਹ ਪਿੱਛੇ ਕੋਠੇ।
ਠੀਕ ਹੈ। ਕੀ ਕੰਮ ਕੀ ਕਰਦੇ ਸੀ?
ਕੰਮ ਉਹ ਬੇਲਣੇ ਬੋਲਣੇ ਜੀ, ਉਸਨੇ ਰੇੜੀ ਲਾਉਂਦੇ ਸੀ।
ਪਤਾ ਲੱਗਾ ਕਾਹਦੇ ਨਾਲ ਮੌਤ ਹੋਈ, ਕਿਸ ਕਾਰਨ?
ਬੇਲਣਾ ਲੈ ਕੇ ਜਾ ਰਹੀ ਸੀ, ਗਲਾ ਘੁੱਟ ਕੇ।
ਗਲਾ ਘੁੱਟਣ ਕਾਰਨ।